ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਪਹੁੰਚੇ ਹਾਂ ਜੀ ਜ਼ਿਲ੍ਹਾ ਤਰਨਤਾਰਨ, ਪਿੰਡ ਰਾਦਲਕੇ, ਤੇ ਅਸੀਂ ਪਹੁੰਚੇ ਜੀ ਬਾਈ ਪਾਲ ਖਰੋੜ ਦੇ ਕੋਲ। ਤੇ ਬਾਈ ਜੀ ਉਹਨੀ ਬਹੁਤ ਟਾਈਮ ਤੋਂ, ਲੰਬੇ ਟਾਈਮ ਤੋਂ ਇੱਥੇ ਜਿਹੜੀ ਟਰੈਕਟਰਾਂ ਦੀ ਸੇਵਾ ਲੈ ਕੇ ਪਹੁੰਚੇ ਹੋਏ ਨੇ ਵੀਰੋ ਨੀ, ਤੇ ਪਿੱਛੇ ਕਾਫੀ ਮਾਤਰਾ 'ਚ ਟਰੈਕਟਰ ਚੱਲ ਰਹੇ ਆ। ਸੋ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ ਬਲੌਗ ਦੇ ਵਿੱਚ, ਤੇ ਪਹਿਲਾਂ ਆਪਾਂ ਬਾਈ ਜੀ ਨੂੰ ਮਿਲਦੇ ਹਾਂ ਤੇ ਉਸ ਤੋਂ ਬਾਅਦ ਅੱਗੇ ਤੇ ਅਸੀਂ ਮਤਲਬ ਲੈ ਕੇ ਆਏ ਹਾਂ ਡੀਜ਼ਲ ਦੀ ਸੇਵਾ, ਉਸ ਤੋਂ ਬਾਅਦ ਅੱਗੇ ਆਪਾਂ ਦਿਖਾਉਂਦੇ ਹਾਂ ਸੋ ਸਾਰਾ ਇੱਥੇ ਦਾ ਵੀ ਕਿਵੇਂ ਕਿਵੇਂ ਮਤਲਬ ਕੰਮ ਹੋ ਰਿਹਾ ਇੱਥੇ, ਕਿੰਨਾ ਕੁ ਨੁਕਸਾਨ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਵੱਲੋਂ ਸ਼੍ਰੀ ਤਰਨਤਾਰਨ ਸਾਹਿਬ ਇਲਾਕੇ ਦੇ ਵਿੱਚ ਤਿੰਨ ਪਿੰਡਾਂ ਨੂੰ ਗੋਦ ਲਿਆ ਗਿਆ ਸੀਗਾ ਜੀ। ਤਿੰਨੇ ਪਿੰਡਾਂ ਦਾ ਜਿੰਨਾ ਰਕਬਾ ਉਹਨੂੰ ਪੱਧਰ ਕਰਕੇ ਬਿਜਾਈ ਕੀਤੀ ਜਾ ਰਹੀ ਹੈ ਜੀ। ਵੱਖ-ਵੱਖ ਥਾਵਾਂ ਤੋਂ ਸੰਗਤਾਂ ਸਹਿਯੋਗ ਕਰ ਰਹੀਆਂ ਨੇ ਜੀ। ਤੇ ਅੱਜ ਸਾਡੇ ਕੋਲੇ ਵੀਰ ਹੋਣੀ ਪਹੁੰਚੇ ਨੇ। ਅਸੀਂ ਪਹਿਲਾਂ ਤਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਸਾਰੇ ਨੌਜਵਾਨਾਂ ਦਾ, ਕਿਉਂਕਿ ਇੱਥੇ ਕਾਰਜ ਬਹੁਤ ਹੀ ਵੱਡਾ ਸੀਗਾ ਜੀ। ਤਿੰਨ ਪਿੰਡਾਂ ਦੀ ਪੈਲੀ ਨੂੰ ਪੱਧਰ ਕਰਨਾ ਇੱਕ ਪਹਾੜ ਦੇ ਬਰਾਬਰ ਸੀਗਾ ਜੀ। ਸਾਨੂੰ ਤਾਂ ਇੱਕ ਰੇਗਿਸਤਾਨ ਜਾਪਦਾ ਸੀਗਾ, ਪਰ ਅੱਜ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਉਹ ਸਮਾਂ ਆ ਗਿਆ ਵੀ ਅੱਜ ਬਿਜਾਈ ਹੋਣੀ ਸ਼ੁਰੂ ਹੋ ਗਈ ਜੀ। ਮਹੀਨੇ ਕੁ ਦੇ ਵਿੱਚ ਤਿੰਨੇ ਪਿੰਡ ਕਲੀਅਰ ਹੋ ਜਾਣਗੇ ਜੀ। ਤੇ ਸਾਡੇ ਕੋਲੇ ਵੀਰ ਹੋਣੀ ਪਹੁੰਚੇ ਨੇ ਜੀ। ਪਹਿਲਾਂ ਤਾਂ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਜੀ ਪਿੰਡ ਚੁੰਨੀ ਮਾਜਰਾ ਦਾ ਅਤੇ ਸਾਧੂਗੜ੍ਹ ਦੀ ਸਮੂਹ ਸੰਗਤ ਦਾ, ਉਸ ਤੋਂ ਬਾਅਦ ਰਜਿੰਦਰਗੜ੍ਹ ਦੀ ਸੰਗਤ ਦਾ, ਧੁੰਮੀ ਜਲਵੇੜੇ ਦੀ ਸੰਗਤ ਦਾ, ਫਾਟਕ ਮਾਜਰੇ ਦੀ ਸੰਗਤ ਦਾ। ਇਹ ਪੰਜ ਪਿੰਡਾਂ ਦੀ ਸਮੂਹ ਸੰਗਤ ਦਾ ਤਹਿ ਦਿਲੋਂ ਧੰਨਵਾਦ ਜੀ, ਅਤੇ ਸਮੂਹ ਦਾਨੀ ਸੱਜਣਾ ਦਾ ਅਤੇ ਐਨ ਆਰ ਆਈ ਵੀਰਾਂ ਦਾ, ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਜਿਹੜਾ ਇੱਕ ਲੱਖ ਰੁਪਏ ਦਾ ਡੀਜ਼ਲ ਸੇਵਾ ਕਰਨ ਆਏ ਨੇ ਵੀਰ ਹੋਣੀ। ਆਪਣਾ ਫਰਜ਼ ਸੇਵਾ ਸੁਸਾਇਟੀ ਕੋਲੋਂ ਅਸੀਂ ਧੰਨਵਾਦ ਕਰਦੇ ਹਾਂ। ਔਰ ਵੀਰ ਉਹਨਾਂ ਨੇ ਦੱਸਿਆ ਪਹਿਲਾਂ ਵੀ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਸੇਵਾ ਕਰਕੇ ਆਏ ਨੇ, ਅੰਮ੍ਰਿਤਸਰ ਇਲਾਕੇ ਦੇ ਵਿੱਚ। ਇਹਨਾਂ ਨਗਰਾਂ ਦਾ ਧੰਨਵਾਦ ਜਿਨ੍ਹਾਂ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਐਡਾ ਵੱਡਾ ਸਹਿਯੋਗ ਪਹੁੰਚਦਾ ਕੀਤਾ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ। ਅਸੀਂ ਆਪਣੇ ਵੱਲੋਂ ਧੰਨਵਾਦ ਕਰਦੇ ਹਾਂ ਵੀਰਾਂ ਦਾ ਔਰ ਵਧਾਈ ਦਿੰਦੇ ਹਾਂ। ਇੱਦਾਂ ਦੇ ਨਗਰਾਂ ਨੇ ਹੀ ਸਪੋਰਟ ਕੀਤੀ ਤਾਂ ਜਾ ਕੇ ਜਿਹੜੀ ਬਰਬਾਦੀ ਆ ਉਹਨੂੰ ਦੁਬਾਰਾ ਤੋਂ ਮੁੜ ਵਸੇਵਾ ਕੀਤਾ ਗਿਆ। ਸਾਡੇ ਵੱਲੋਂ ਬਹੁਤ ਬਹੁਤ ਦੁਆਵਾਂ ਜੀ, ਪਿਆਰ ਸਤਿਕਾਰ, ਗੁਰੂ ਮਹਾਰਾਜ ਚੜ੍ਹਦੀ ਕਲਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਲਓ ਜੀ, ਖੜੇ ਆ ਤਰਨਤਾਰਨ ਏਰੀਏ 'ਚ ਤੇ ਇੱਥੋਂ ਹੁਣ ਡੀਜ਼ਲ ਭਰਵਾਇਆ ਜਾ ਰਿਹਾ, ਤੇ ਇੱਕ ਲੱਖ ਦਸ ਹਜ਼ਾਰ ਦੇ ਫੰਡ ਸਾਡੇ ਕੋਲੇ ਬਚੇ ਸੀ, ਜਿਵੇਂ ਆਪਾਂ ਵੀਡੀਓ ਦੇ ਵਿੱਚ ਦੱਸਿਆ ਵੀ ਵੀਰ ਜੀ ਉਹਨਾਂ ਨੇ। ਤੇ ਆਪਾਂ ਨੇ ਡਰਮਾਂ ਦੇ ਵਿੱਚ ਡੀਜ਼ਲ ਦੀ ਸੇਵਾ ਕਰਾਤੀ ਤੇ ਪਰਚੀ ਲੈ ਰਹੇ ਪ੍ਰਧਾਨ ਸਾਹਿਬ ਆਪਣੀ। ਬਾਨਵੇਂ ਕੁ ਹਜ਼ਾਰ ਦਾ ਤਕਰੀਬਨ ਹੋ ਗਿਆ। ਤੇ ਤਕਰੀਬਨ ਜਿੰਨਾ ਕੁ ਕਹਿੰਦੇ ਨੇ ਵੀਰ ਉਹਨਾਂ ਨੇ ਦੱਸਿਆ, ਆਪਾਂ ਉਹ ਸਿਸਟਮ ਦੇਖਾਂਗੇ ਵੀ ਖੇਤਾਂ ਦਾ ਕਿੰਨਾ ਕੁ ਨੁਕਸਾਨ ਹੋਇਆ।
ਹੂੰ ਕਿਵੇਂ ਉਹ ਤੇ ਨੁਕਸਾਨ ਦੇਖਣਾ ਕੁਦਰਤ।
ਜਿਵੇਂ ਕਹਿੰਦਾ ਵੀਰ ਵੀ ਕੋਈ ਵੱਟ ਬੁੱਟ ਨਹੀਂ ਰਹੀ ਉਧਰ, ਸਾਰਾ ਇੱਕਦਮ ਪੱਧਰਾ ਕਰਤਾ।
ਹਾਂ, ਵੀ ਪੱਧਰਾ ਹੀ ਕਰਤਾ, ਰਾਜਸਥਾਨ ਨੇ ਬਣਾਤਾ।
ਬਿਲਕੁਲ ਬਿਲਕੁਲ ਬਿਲਕੁਲ।
ਉਵੇਂ ਦੇ।
ਇੰਨਾ ਪਾਣੀ ਚੱਲਿਆ ਉਰੇ।
ਲਓ ਜੀ,
ਪਾਣੀ ਦਾ ਬਹੁਤ ਚੱਲਿਆ ਵੀਰੇ।
ਇਹ ਤਕਰੀਬਨ ਆ ਸਾਰਾ ਏਰੀਆ ਪਹਿਲਾਂ ਉਹਦੇ ਤਾਂ ਉਪਜਾਊ ਚ ਦਾ ਨਾ ਇਹ?
ਹਾਂ ਵੀਰੇ, ਇਹਦੇ ਜੀਰੀ ਲੱਗੀ ਵੀ ਸੀ ਪੂਰੀ ਟੌਪ ਦੀ।
ਠੀਕ ਹੈ।
ਹਾਂ ਜੀ।
ਇਹ ਜ਼ਿਆਦਾ ਨੁਕਸਾਨ ਸਤਲੁਜ ਨੇ ਕਰਿਆ ਇੱਧਰ?
ਹਾਂ, ਇਹ ਸਤਲੁਜ ਨੇ ਕਰਿਆ।
ਇਹ ਸਤਲੁਜ ਨੇ ਕਰਿਆ ਹਨਾ।
ਪਾਕਿਸਤਾਨ ਆ ਗਿਆ ਨਾ ਸਾਹਮਣੇ ਵੀਰੇ।
ਅੱਛਾ, ਇੱਧਰੋਂ ਪਾਕਿਸਤਾਨ ਆ ਗਿਆ।
ਆ ਦੋ ਤਿੰਨ ਕਿਲੋਮੀਟਰ ਪਾਕਿਸਤਾਨ ਆ ਗਿਆ।
ਠੀਕ ਹੈ।
ਇਹ ਵਿੱਚ ਪਾਕਿਸਤਾਨ ਨੂੰ ਵੜ ਗਿਆ ਨਾ ਦਰਿਆ ਜਾ ਕੇ।
ਇੱਥੇ ਮਤਲਬ ਜਿਵੇਂ ਬਾਈ ਪਾਲ ਖਰੋੜ ਤੋਂ ਬਿਨਾ ਹੋਰ ਵੀ ਮਤਲਬ?
ਹੋਰ ਨਹੀਂ ਵੀਰੇ ਕੋਈ ਥਾਂ।
ਅੱਛਾ, ਹੋਰ ਕੋਈ ਨਹੀਂ ਆਇਆ ਇੱਧਰ। ਠੀਕ ਹੈ। ਇਹ ਸਾਰੀਆਂ ਜ਼ਮੀਨਾਂ ਚ ਵੀਰੇ ਆ ਜਿਹੜੀਆਂ ਆਹ ਨੇ ਇੱਧਰ ਆ, ਜਿਵੇਂ ਨੀਵੀਆਂ ਕ ਹੋਈਆਂ ਨੇ?
ਪੱਧਰ ਹੋ ਗਈਆਂ ਜੀ।
ਅੱਛਾ, ਪੱਧਰ ਹੋ ਗਈਆਂ।
ਹਾਂ ਜੀ।
ਕਿੰਨੇ ਟਾਈਮ ਤੋਂ ਸੇਵਾ ਚੱਲ ਰਹੀ ਹੈ ਆਪਣੀ?
ਉਹ ਤਾਂ ਵੀਰੇ ਸਾਨੂੰ ਆਇਆ ਨੂੰ ਉਰੇ ਤਾਂ ਤਿੰਨ ਮਹੀਨੇ ਹੋ ਗਏ ਜੀ, ਸੇਵਾ ਚੱਲਦੀ ਨੂੰ ਦੋ ਮਹੀਨੇ ਹੋ ਗਏ ਵੀਰੇ।
ਸੇਵਾ ਚੱਲਦੀ ਨੂੰ ਦੋ ਮਹੀਨੇ ਹੋ ਗਏ।
ਹਾਂ ਜੀ।
ਤੇ ਇੱਥੇ ਮਤਲਬ ਹੁਣ ਕਣਕ ਬੀਜ ਅੱਛਾ।
ਉੱਚੀ ਸੀ ਵੀਰੇ ਉਰੇ ਵੀ। ਹਾਂ, ਇੰਨੀ ਇੰਨੀ।
ਇੰਨਾ ਇੰਨਾ ਰੇਤਾ ਤਾ ਤੇ ਕੋਈ ਗਿਣਤੀ ਨਹੀਂ ਕਿੱਲਿਆਂ ਦੀ, ਕਿੰਨਾ ਹੀ ਏਕੜ ਹੋਊਗਾ ਹਨਾ। ਉਹ ਦੇਖੋ ਪਿੱਛੇ ਤੱਕ, ਦੂਰ ਦੂਰ ਤੱਕ ਮੈਂ ਕਹਿੰਦਾ।
ਦਰਿਆ ਲੈ ਗਿਆ ਵੀਰੇ, ਮੈਨੂੰ ਲੱਗਦਾ ਦੋ ਸੌ ਕਿੱਲੇ ਵਾਂਗੂ ਤਾਂ ਦਰਿਆ ਲੈ ਗਿਆ ਰੋਡ ਤੇ ਜ਼ਮੀਨਾਂ ਜਿਹੜੀਆਂ ਇੰਨੀਆਂ ਉੱਚੀਆਂ ਜ਼ਮੀਨ ਸੀ ਉਹ ਉੱਥੇ ਤੱਕ।
ਨਾ ਕੋਈ ਵੱਟ ਰਹੀ ਹੈ ਹਨਾ।
ਨਾ, ਇਹਦਾ ਨਿਸ਼ਾਨੀ ਆ ਵੀਰੇ, ਡੰਡਿਆਂ ਦੀਆਂ ਲਾਈਆਂ ਵੀ ਆ ਉਹ।
ਠੀਕ ਹੈ, ਅੱਛਾ।
ਡੰਡਿਆਂ ਦੀਆਂ ਨਿਸ਼ਾਨੀਆਂ ਲਾ ਲਈਆਂ ਵੀ ਇਹ ਸਾਡੀ ਬੱਸ ਆ।
ਇਹ ਵੀਰੇ ਇਹ ਮਤਲਬ ਫਿਰ ਚੱਕ ਕੇ ਕਿੱਥੇ ਆਪਾਂ ਡੰਪ ਚ ਲਾ ਰਹੇ ਜਾਂ ਬੰਨ ਬਣਾ ਰਹੇ ਹਾਂ ਇਹਦਾ?
ਕਿਹੜਾ ਨੀਵਾਂ ਹੁਣ ਆਹ ਖੱਤਾ ਨੀਵਾਂ ਦੀ ਇਹਨਾਂ ਦਾ, ਹੁਣ ਇੱਕ ਬਰਾਬਰ ਹੋ ਗਈ ਸਾਰੀ ਜ਼ਮੀਨ।
ਹਾਂ। ਹਾਂ, ਜਿਵੇਂ ਆ ਉੱਚੀ ਉੱਚੀ ਡੇੜੀ 'ਚ ਫਿਲਹਾਲ ਆਪਾਂ ਖੜੇ ਆ, ਇਹਦਾ ਕੀ ਕਰੂੰਗੇ?
ਲੱਗ ਜੂ ਵੀਰੇ।
ਇਹਦਾ ਟਿੱਬਾ ਲਾਉਂਗੇ?
ਜਿਵੇਂ ਉਹ ਟਿੱਬੇ ਬੰਨੇ ਨੇ।
ਅੱਛਾ, ਉਹ ਮੈਂ ਟਿੱਬੇ ਬੰਨਣੇ ਆ। ਖੈਰ ਨੁਕਸਾਨ ਤਾਂ ਬਹੁਤ ਹੋਇਆ ਬਹੁਤ ਜ਼ਿਆਦਾ ਨੁਕਸਾਨ ਹੈ।
ਨੁਕਸਾਨ ਤਾਂ ਬਹੁਤ ਹੋਇਆ ਵੀਰੇ। ਮੋਟਰਾਂ ਅੱਧੇ ਤੋਂ ਵੱਧ ਮੋਟਰਾਂ ਦਾ ਪਤਾ ਹੀ ਨਹੀਂ ਕਿੱਧਰ।
ਮੋਟਰਾਂ ਦਾ ਤਾਂ ਕੋਈ ਸਿਸਟਮ ਹੀ ਨਹੀਂ ਪਤਾ ਲੱਗ ਰਿਹਾ, ਨਾ ਲਾਈਨਾਂ ਦਿਖ ਰਹੀਆਂ ਜਿਹੜੀਆਂ।
ਲਾਈਨਾਂ ਉਹਦੇ ਗਿਰੀਆਂ ਹੋਈਆਂ ਨੇ ਵੀਰੇ।
ਹਾਂ।
ਟਰਾਂਸਫਾਰਮਰ ਦੇ ਸਾਹਮਣੇ।
ਤਾਰਾਂ ਤੂਰਾਂ ਖੰਭੇ ਸਭ ਟੇਢੇ ਹੋਏ ਵੇ।
ਹਾਂ ਸਤਲੁਜ ਵੀਰੇ, ਕਿੱਥੋਂ ਪਾਣੀ ਚੱਲਦਾ।
ਅੱਛਾ, ਆਹ ਸਤਲੁਜ ਆ ਗਿਆ ਇੱਧਰ ਹੁਣ।
ਆਹ ਜ਼ਮੀਨਾਂ ਨੇ ਵੀਰੇ ਇਹ, ਉਹ ਪਰਾਂ ਰਹਿ ਗਿਆ ਸਤਲੁਜ ਕਿਹੜਾ, ਉਹ ਪਾਣੀ ਚੱਲਦਾ ਪਰਾਂ ਹੀ।
ਹੁਣ- ਮਤਲਬ ਇੱਥੇ ਹੁਣ ਆਹ ਜਿਹੜਾ ਬੰਨ ਬਣਾਉਂਦੇ ਆ ਰਹੇ ਆ, ਆ ਆ ਬੰਨ ਬਣੂ ਜਿੱਥੇ ਆ ਪਰਾਲੀ ਪਈ ਆ।
ਹਾਂ ਜੀ ਵੀਰੇ।
ਇਹ ਬੰਨ ਬਣੂਗਾ ਹਨਾ?
ਬੰਨ ਬਣ ਉਹ ਚੱਲ ਰਹੀ ਵੀਰੇ।
ਉਹ ਅੱਗੇ ਵੀ ਸੇਵਾ ਚੱਲਦੀ ਤੀ ਆਪਣੀ ਉੱਥੇ? ਅੱਛਾ, ਹਾਂ, ਉਹ ਚੱਲ ਰਹੇ ਆ ਟਰੈਕਟਰ ਉੱਥੇ ਵੀ।
ਉੱਥੇ ਵੀ ਘੱਟੋ ਘੱਟ ਦਸ ਪੰਦਰਾਂ ਟਰੈਕਟਰ ਚੱਲਦੇ ਨੇ ਵੀਰੇ।
ਠੀਕ ਹੈ।
ਗਾਹਾਂ ਤੱਕ ਕਿੱਥੇ ਸਪੈਦੇ ਚੱਲ
ਆ ਦਰਿਆ ਆ ਗਿਆ ਵੀਰੇ ਨਾਲ ਹਨਾ।
ਹਾਂ ਜੀ।
ਮਾਪਾ ਕਹਿੰਦੇ ਤੇ ਪੰਜ ਪੰਜ ਕੁਇੰਟਲਾਂ ਦਾ ਝਾੜ। ਦੇਖ ਇੱਥੇ ਅੱਗੇ ਪਤਾ ਲੱਗਦਾ ਵੀ ਕੀ ਕੁਛ ਹੈ, ਕੀ ਕੁਛ ਨਹੀਂ ਹੈ ਨਾ ਹੋਇਆ।
ਇਹ ਵੈਸੇ ਜਿਵੇਂ ਹੁਣ ਆਪਾਂ ਦੇਖੇ ਨਾਲ ਦਰਿਆ ਏ, ਇਹ ਦਰਿਆ ਦਰਿਆ ਦੀ ਜਗ੍ਹਾ ਤਾਂ ਨਹੀਂ ਹੈ?
ਨਹੀਂ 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 ਵੀਰੇ।
ਹੁਣ ਇੱਥੇ ਮਤਲਬ ਪੱਧਰਾ ਕਰਕੇ ਬਾਣ ਹੁਣ ਕੰਪਿਊਟਰ ਕਰਾ ਚੱਲ ਰਹੇ ਨੇ ਤੇ ਇੱਥੇ ਕਣਕ ਬੀਜੀ ਜਾਣੀ ਆ ਹੁਣ।
ਪਾਣੀ ਦਾ ਹੱਲ ਨਹੀਂ ਹੋਣਾ?
ਪਾਣੀ ਦਾ ਲਾਈਟ ਹੈਗੀ ਹੈ ਵੀਰੇ, ਮੋਟਰਾਂ ਚੱਲਣ ਲੱਗੀਆਂ।
ਬੋਰ ਪੁਰਾਣੇ ਚੱਲਦੇ ਚੱਲਦੇ ਹੋ ਗਏ ਉਹ?
ਹਾਂ ਜੀ।
ਚੱਲ ਪਏ ਉਹੀ?
ਅੱਧੇ ਹੋ ਗਏ ਵੀਰੇ, ਅੱਧੇ ਕਿੰਨਾ ਚ ਪਾਣੀ ਪੂਣੀ ਪੈ ਗਿਆ, ਰੇਤਾ ਰੂਤਾ ਉਹ ਤਾਂ ਨਹੀਂ।
ਆ ਉਰੇ ਕੈਮਰੇ
ਇੰਨਾ ਚੱਕਿਆ ਜਾਣਾ ਇਹ ਵੀ ਪੂਰੇ ਮੋਟਰ ਪੂਰੇ ਨਹੀਂ ਸੀ ਮੋਟਰ ਆ ਵੀ।
ਆ ਪਰਾਲੀ ਕਿਵੇਂ ਬਾਅਦ ਚ ਸਿੱਟ ਕੇ ਕੋਈ?
ਇਹਦਾ ਟਿੱਬਾ ਬਣਾਉਣ ਗਿਆ ਨੀਵਾਂ ਤਾਂ ਪਹਿਲਾਂ ਹੀ ਆ ਚੱਕਿਆ ਬਹੁਤ। ਤੇ ਇੱਕ ਸੇਵਾਦਾਰ ਸਾਡਾ ਉੱਥੇ ਟਰੈਕਟਰ ਚਲਾ ਰਿਹਾ ਜੀ।
ਦਰਿਆ ਨਹੀਂ, ਉਹ ਜ਼ਮੀਨਾਂ ਨੇ ਵੀਰੇ, ਦਰਿਆ ਤਾਂ ਪਰਾਂ ਰਹਿ ਗਿਆ ਜੀ।
ਉਹ ਲੱਗਿਆ ਹੋਇਆ ਸੇਵਾਦਾਰ ਸਾਡਾ।
ਉਹ ਆ ਦਰਿਆ ਜੀ ਆ।
ਤੇ ਆਪਣਾ ਪਿੰਡ ਰਾਦਲ ਕੇ ਹੈ ਜੀ?
ਆਪਣਾ ਰਲ ਕੇ ਖਾਸ ਆਵੇ ਸਾਹਮਣੇ।
ਠੀਕ ਹੈ, ਠੀਕ ਹੈ।
ਆਹੋ ਤੇ ਜੀ।
ਕਿਵੇਂ ਆਪਾਂ ਕੋਈ ਗਵਰਨਮੈਂਟ ਨੂੰ ਜਾਂ ਕਿਵੇਂ ਦੇਖਦੇ ਆ ਜੀ ਵੀ ਮਤਲਬ ਹੈ ਕੋਈ ਸਪੋਰਟ 'ਚ ਜਾਂ ਨਹੀਂ ਬਾਈ ਉਹਨਾਂ ਤੋਂ ਬਿਨਾਂ? ਜਿਵੇਂ ਚਲੋ ਬਾਈ ਉਹਨੀ ਤਾਂ ਸੇਵਾ ਨਿਭਾਏ ਰਹੇ ਇੱਥੇ।
ਇਹ ਉਹਦੇ ਆਏ ਆ, ਭੁੱਲਰ ਸਾਹਿਬ ਹੋਣੀ ਆਏ ਆ, ਸਾਰਾ ਕੁਝ ਚੋਕਰ ਚੁੱਕਰ ਉਹਦੇ ਦੇ ਗਏ ਆ।
ਅੱਛਾ ਜੀ।
ਆਹੋ, ਤੇ ਉਹਦੇ ਬਾਅਦ
ਕਰਾਉਣ ਤੇ ਨਹੀਂ ਆਏ।
ਪੈਲੀਆਂ ਪੱਧਰ ਜਿੱਥੇ ਮੇਨ ਸੇਵਾ ਤੀ ਉੱਥੇ ਤਾਂ ਨਹੀਂ ਆਏ।
ਉਹਦੇ ਬਾਅਦ ਨਹੀਂ ਹੁਣ ਨਹੀਂ ਉੱਥੇ ਨਹੀਂ ਆਏ। ਹੁਣ ਤੁਹਾਡੇ ਵਰਗੇ ਮਾ- ਜਿਹੜੇ ਮਾਤੜ ਉਹ ਆਏ ਆ ਸੇਵਾ ਦੇਣ ਆਪਦੇ ਬਾਬੇ ਨੂੰ, ਤੇ ਉਹਨੇ ਬਾਬੇ ਨੇ ਵਿਚਾਰੇ ਨੇ ਕੀਤੀ ਮਦਦ ਜਿੰਨੀ ਜੋਗਾ।
ਅੱਗੇ ਵਾਸਤੇ ਬਚਾਓ ਕਿਵੇਂ ਹੋਊਗਾ ਜੀ? ਜਿਵੇਂ ਮਤਲਬ ਹੁਣ ਚਲੋ ਟਰੈਕਟਰ ਚੱਲ ਰਹੇ ਨੇ ਫਿਲਹਾਲ, ਜ਼ਮੀਨਾਂ ਪੱਧਰੀਆਂ ਹੋ ਰਹੀਆਂ, ਜਿਵੇਂ ਹੁਣ ਬੰਨ ਬੁੰਨ ਜੇ ਨਾ ਲੱਗੇ ਅੱਗੇ ਵੀ ਖਤਰਾ ਤਾਂ ਹੈ ਉਹ ਹੈ ਜੀ ਹਲੇ ਵੀ।
ਅੱਛਾ। ਖਤਰਾ ਜੀ ਨਾ ਉਹ ਬੰਨ ਜੇ ਨਾ ਬਚਾਉਂਦੇ ਤੇ ਬੰਨ ਤੋਂ ਅਗਲੇ ਦਾ ਖਤਰਾ ਹਟਾਏ ਤੱਕ ਸਾਰਾ ਪਾਣੀ ਚੱਲ ਜਾਣਾ।
ਉਹ ਉਹ ਵਾਲਾ ਜਿਹੜਾ ਪਿੰਡ ਦਾ ਬੰਨ ਆ ਹਨਾ ਜੀ?
ਆਹੋ, ਇਹ ਰਲ ਗਿਆ ਤੇ ਨਾਲ ਲੱਗਾ ਉਹਦੇ ਪਾਣੀ ਤੂਤ ਆਏ ਪਿੰਡ ਤੂਤਾਂ ਦੇ ਗਾੜੀ ਛੋਟੇ ਛੋਟੇ ਪਿੰਡ ਵੜੇ ਆ।
ਹਾਂ, ਅੱਛਾ ਜੀ। ਹਾਂ,
ਇਹ ਜਿਹੜਾ ਦੁੱਬਲੀ ਵਾਲਾ ਢਾਇਆ ਉੱਥੋਂ ਤੱਕ ਦਰਿਆ ਚੱਲ ਜਾਣਾ ਸੀ ਜਿੰਨਾ ਪਾਣੀ ਵਗਦਾ ਰਿਹਾ, ਅੱਧ ਬੰਨ ਨੂੰ ਲੱਗਾ।
ਇਹ ਸਾਰਾ ਜਿੰਨਾ ਵੀ ਰੇਤਾ ਰੂਤਾ ਆਇਆ ਉਹ ਤਾਂ ਦਰਿਆ ਚੋਂ ਹੀ ਆਇਆ ਹਨਾ?
ਆਹ ਦਰਿਆ ਨੀ ਪੁੜ ਪੁੜ ਸੁੱਟੀ ਆ, ਨਲਾ ਵਗਦਾ ਰਿਹਾ ਇੱਥੋਂ ਸਿੱਧਾ ਵਜਾ ਇਹਨੇ ਆ ਘੁੰਮ ਘੁੰਮ ਕੇ ਇੱਥੇ ਟੋਆ ਡੂੰਘਾ ਪੂਰਿਆ ਮੁੜ ਕੇ ਆ।
ਪਾਣੀ ਘੁੰਮ ਘੁੰਮ ਕੇ ਆਉਂਦਾ ਹੋਣਾ, ਫਿਰ ਉਹੀ ਲਿਆ ਚੱਕ ਕੇ।
ਇਹ ਬਹੁਤ
ਇਹ ਜਿੱਥੇ ਇਕੱਠਾ ਹੁੰਦਾ ਜੀ ਦਰਿਆ ਸਤਲੁਜ ਤੇ ਉਹ ਉਹ ਕਿੱਥੇ ਮਤਲਬ ਮਿਲਦਾ ਕਿ ਇਹ ਉਰੀ ਮਿਲਦਾ ਹੈ ਜੀ?
ਉਹ ਹਰੀ ਕਿਆ ਹਰੀ ਹਰੀ ਕਿਆ ਉਹ ਚੱਲਦਾ ਉਹ ਸਾਰਾ ਇਕੱਠਾ ਹੋ ਕੇ ਦਰਿਆ ਆਉਂਦਾ ਇੱਥੇ।
ਉਹ ਹਰੀਕੇ ਮਿਲਦਾ। ਅੱਛਾ, ਉੱਥੇ ਸਾਰਾ ਇਕੱਠਾ ਹੋ ਗਿਆ। ਲਓ ਜੀ, ਸੇਵਾ ਚੱਲ ਰਹੀ ਹੈ ਜੀ। ਬਾਈ ਜੀ ਉਹਨੀ ਖੇਤ ਮਾਲਕ ਇੱਥੇ ਹੀ ਖੜੇ ਆ। ਬਹੁਤ ਜ਼ਿਆਦਾ ਨੁਕਸਾਨ ਹੈ ਜ਼ਿਮੀਂਦਾਰਾਂ ਦੀਆਂ, ਵੀਹ ਵੀਹ ਚਾਲੀ ਚਾਲੀ ਕਿੱਲੇ ਜਿਹੜੇ ਇੱਥੇ ਮਤਲਬ ਜ਼ਮੀਨਾਂ ਦੀਆਂ। ਦਰਿਆ ਤਾਂ ਹਲੇ ਬਹੁਤ ਪਰਾਂ ਤਾਂ, ਮਤਲਬ ਵੀ ਇੱਧਰਲੀ ਸਾਈਡ ਤਾਂ ਜ਼ਮੀਨਾਂ ਵੀ ਰੋੜ ਕੇ ਵਿੱਚ ਕਰ ਲਈਆਂ। ਮਤਲਬ ਚੰਗੇ ਭਲੇ ਜ਼ਿਮੀਂਦਾਰ ਜਿਨ੍ਹਾਂ ਦੀ ਚੰਗੀ ਖੇਤੀਬਾੜੀ ਤੀ, ਵੀਰ ਕਹਿੰਦਾ ਵੀ ਵਿਹਲੇ ਹੀ ਕਰਤੇ। ਜਣੀ ਪਹਿਲਾਂ ਪਿਛਲੇ ਦੋ ਹਜ਼ਾਰ ਤੇਈ ਚ ਵੀ ਆਇਆ ਜੀ ਆਪਣੇ, ਤੇਈ ਚ ਕਿੰਨਾ ਕੁ ਨੁਕਸਾਨ ਕਰ ਗਿਆ ਤਾ ਜੀ?
ਦਸ ਚ ਵੀ ਇਸ ਤਰ੍ਹਾਂ ਹੀ ਜ਼ਮੀਨਾਂ ਖਰਾਬ ਹੋਈਆਂ। ਹਾਂ, ਤੇਈ ਦੇ ਵਿੱਚ ਵੀ ਆਇਆ ਸੀਗੇ। ਤੇਈ ਦੇ ਵਿੱਚ ਵੀ ਇਸ ਤਰ੍ਹਾਂ ਹੀ ਇਦੋਂ ਇਹ ਜ਼ਿਆਦਾ ਸੀਗੇ।
ਅੱਛਾ,
ਤੇਈ ਚ ਵੀ ਇੰਨਾ ਹੀ ਨੁਕਸਾਨ ਸੀ ਤੇ ਐਤਕੀ ਫੇਰ ਪੰਜੀ ਦੇ ਵਿੱਚ ਵੀ ਇੰਨਾ ਹੀ ਨੁਕਸਾਨ ਕਰ ਗਿਆ।
ਪੱਚੀ ਚ ਜ਼ਿਆਦਾ ਕਰ ਗਿਆ।
ਹਾਂ, ਪੱਚੀ ਜ਼ਿਆਦਾ ਕਰ ਗਿਆ।
ਪਿੰਡ ਦੀ ਤਕਰੀਬਨ ਕਿੰਨੇ ਪਰਸੈਂਟ ਜ਼ਮੀਨ ਮਤਲਬ ਇੱਧਰ ਆਈ ਤਾਂ ਸਾਰੀ ਖਰਾਬ ਹੋ ਗਈ, ਜਿਹੜੀ ਪਿੰਡ ਦੇ ਆ ਬੰਨ ਦੇ ਇੱਧਰਲੇ ਪਾਸੇ ਆ ਗਈ,
ਇੱਧਰ ਮੰਨ ਲਓ ਵੀ ਪਿੰਡ ਦੀ ਨਾ ਅੱਧੀ ਅੱਧ ਜ਼ਮੀਨ ਪਿੰਡ ਦਾ ਇੱਧਰ ਆ, ਕਈਆਂ ਦੀ ਤੇ ਸਾਰੀ ਸਾਰੀ ਜ਼ਮੀਨ ਇੱਧਰ ਆ, ਵੀ ਘਰ ਘਰ ਜੋਗੇ ਥਾਂ ਉੱਧਰ ਆ।
ਜਿਹੜੀ ਦਰਿਆ ਦੇ ਨਾਲ ਨਾਲ। ਹਾਂ, ਠੀਕ ਹੈ ਜੀ।
ਹਾਂ,
ਜਣੀ ਅੱਗੇ ਵਾਸਤੇ ਵੀ ਕੋਈ ਹਲੇ ਤੱਕ ਕੋਈ ਖਾਸ ਪ੍ਰਬੰਧ ਹੋਏ ਨਹੀਂ ਹਲੇ।
ਨਹੀਂ ਨਹੀਂ, ਅਜੇ ਨਹੀਂ ਕੋਈ ਖਾਸ ਪ੍ਰਬੰਧ ਨਹੀਂ ਹੋਇਆ। ਇਹ ਤੇ ਸਿਰਫ ਸੰਗਤ ਦੇ ਆਸਰੇ ਨਾਲ ਇਹਨਾਂ ਕਾ ਵੀ ਲੋਕਾਂ ਨੇ ਪੈਲੀਆਂ ਪੱਧਰ ਕਰ ਲਈਆਂ, ਬੀਜ ਲਈਆਂ ਵਾ।
ਹੂੰ।
ਹਾਂ, ਉਸ ਤਰ੍ਹਾਂ ਦੇ ਆਪਦੇ।
ਲਓ ਜੀ, ਸਾਡੇ ਪ੍ਰਧਾਨ ਸਾਹਿਬ ਸੇਵਾ ਲੱਗੇ ਮੈਂ ਕਰਨ। ਹੈਲੋ, ਉਹ ਆ ਜਾ।
ਛੱਡ ਜੀਏ ਉਰੀ ਫਿਰ, ਉਰੀ ਛੱਡ ਜੀਏ ਵੀ ਹਫ਼ਤਾ ਕੀ ਸੇਵਾ ਕਰ ਲੈ,
ਹੈਂ? ਮੈਂ ਤਾਂ ਕਹਿੰਦਾ ਛੱਡ ਜਾ, ਆਪ ਦੀ ਸੇਵਾ ਕਰ ਲਾ, ਨਾਲੇ ਚੌ ਜਿਹਾ ਲੈ ਜੂਗਾ।
ਨਾਲੇ ਟਰੈਕਟਰ ਚਲਾਉਣ ਦਾ ਚੋ ਪੂਰਾ ਹੋ ਜੂਗਾ। ਚੱਲ ਡੋਲੂ ਕਰਾ ਸਿੱਖ ਗਿਆ ਇੱਕ ਆ ਵੈਸੇ, ਡੋਲੂ ਕਰਾ ਸਿੱਖ ਗਿਆ।
ਪਿੰਡ ਚ ਕਦੇ ਆਇਆ ਡੋਲੂ ਭਰਾ ਡਰਾਈਵਰ ਹੈਗਾ।
ਗੁਰਜੀਵਨ ਮੋਰੀ ਹੋਊਗਾ ਹੁਣ। ਹਾਂ, ਇਹ ਮਤਲਬ ਰਸਤਾ ਹੀ ਬਣਾ ਦੇਣਾ ਵੀਰੇ, ਇਹ ਪਹੀਓ ਬਣਾ ਦੇਣੀ ਹੈ ਫੇਰ।
ਭਾਈ ਇਹ ਪਹੀ ਹੋਈ ਹੈਗੀ। ਇਹ ਪਹਿਲਾਂ ਨਾ ਜਦੋਂ ਮਤਲਬ ਕਿ ਉਹ ਕੱਟੇ, ਮਤਲਬ ਕਿ ਜਦੋਂ ਆ ਗਈ ਉਹ ਪਾਣੀ ਆ ਗਿਆ, ਪਾਣੀ ਤੋਂ ਬਾਅਦ ਹਟਿਆ ਹੈਗਾ, ਮਿਹਨਤੀ ਹੋ ਗਈ ਉਹ। ਮਿਹਨਤੀ ਹੋ ਗਈ। ਆਹ ਖੰਭੇ ਤੋਂ ਉਹ ਦੇਖੋ, ਉਹ ਲੱਗਿਆ ਹੋਇਆ ਹੈਗਾ ਨਾ, ਬੁਰਜੀ ਲੱਗੀ ਹੋਈ ਹੈਗੀ।
ਠੀਕ ਹੈ ਜੀ,
ਉਸ ਤੋਂ ਬਾਅਦ ਫਿਰ ਇੱਧਰ ਨੂੰ ਹੈਗਾ, ਉੱਤੇ ਬੁਰਜੀ ਲੱਗੀ ਹੋਈ ਹੈ, ਉਹ ਤੋਂ ਐਂ ਨੂੰ ਬੁਰਜੀ, ਮਤਲਬ ਕਿ ਪਹਿਲਾਂ ਮਿਹਨਤੀ ਕਰਤੀ, ਉਸ ਤੋਂ ਬਾਅਦ ਇਹਨਾਂ ਨੇ ਖੇਤ ਕੱਟੇ ਨੇਗੇ।
ਫੇਰ ਕਿਤੇ ਹੁਣ ਆ ਮਤਲਬ ਡੰਡਿਆਂ ਦੀਆਂ ਨਿਸ਼ਾਨੀਆਂ ਲਾਈਆਂ ਵੀ ਆ।
ਹਾਂ, ਉਹ ਤੋਂ ਆਹ ਡੰਡਿਆਂ ਦੀ ਨਿਸ਼ਾਨੀ ਲਾਈ ਹੈ, ਤਿੰਨ ਇਹ ਅੱਧ ਅੱਧ ਜਾਣੇ ਦੇ ਖੇਤ ਨੇ। ਆਹ ਪਹੀ ਹੈਗੀ, ਇਹ ਪਹੀ ਇੱਥੋਂ ਤੋਂ ਜਾ ਕੇ ਇੱਧਰ ਨੂੰ ਜਾ ਕੇ ਉਹ ਖਤਮ ਹੁੰਦੀ ਹੈ। ਇੱਕ ਖੇਤ ਤਾਂ ਖਤਮ ਹੀ ਹੋ ਗਿਆ ਬਾਈ ਉਹ ਤਾਂ।
ਅਸੀਂ ਗੱਲਾਂ ਕਰਦੇ ਤੇ ਉਧਰ ਮਾ ਬੰਦੇ ਦਾ ਹੰਕਾਰ ਦੇਖ ਲਓ, ਮਿੰਟ 'ਚ ਤੋੜ ਜਾਂਦਾ ਰੱਬ।
ਹੂੰ
ਕਹਿੰਦੇ ਕਹਿੰਦੇ ਜ਼ਿਮੀਂਦਾਰਾਂ ਦੀ ਮਤਲਬ ਜ਼ਮੀਨਾਂ ਇਦਾਂ ਖੋਹ ਲੈ ਗਿਆ।
ਬਾਈ ਰੱਬ ਦਾ ਇੰਨਾ ਸ਼ੁਕਰ ਮਨਾਈਦਾ ਕਿ ਸੁੱਕੇ ਥਾਂ ਤੇ ਬੈਠੇ ਆਂਗੇ, ਕਿਸੇ ਚੀਜ਼ ਦੀ ਕਿਸੇ ਚੀਜ਼ ਦੀ ਕਿੱਲਤ ਨਹੀਂ ਹੈਗੀ।
ਹਾਂ ਬਿਲਕੁਲ,
ਤੁਸੀਂ ਐਵੇਂ ਕਹੋ, ਬਾਰਡਰ ਇੱਥੋਂ ਥੋੜਾ ਹੀ ਦੂਰ ਹੈਗਾ, ਤੁਹਾਨੂੰ ਵੀ ਪਤਾ ਹੈ ਨਾ।
ਹਾਂਜੀ ਹਾਂ, ਬਸ
ਜਦੋਂ ਇੱਥੇ ਗੋਲੀ ਚੱਲਦੀ ਹੈ ਕਿ ਸਾਨੂੰ ਪਹਿਲਾਂ ਇਹਨਾਂ ਨੂੰ ਭੱਜਣ ਭੱਜਣਾ ਪੈ ਜਾਂਦੀਆਂ ਨੇ ਹਨਾ, ਪਾਣੀ ਆਉਣਾ ਸਾਰਿਆਂ ਨਾਲੋਂ ਪਹਿਲਾਂ ਇਹਨਾਂ ਨੂੰ ਭੱਜਣਾ ਪੈਣੀ।
ਭੱਜਣਾ ਪੈ ਜਾਂਦੀ।
ਆਪਾਂ ਐਵੇਂ ਸੁੱਕੇ ਤੇ ਰੱਬ ਦਾ ਸ਼ੁਕਰ ਨਹੀਂ ਮਨਾਉਂਦੇ ਹੈਗੇ ਆਪਣੇ ਲੋਕ।
ਬਾਈ ਜੀ ਉੱਥੇ ਦੱਸ ਰਹੇ ਤੇ ਕਹਿੰਦੇ ਵੀ ਆ ਇੱਥੋਂ ਪਾਰ ਨਾ ਜਿਹੜਾ ਦਰਿਆ ਨੇ ਪਾੜ ਪਾ ਲਿਆ, ਕਹਿੰਦੇ ਚਾਲੀ ਕਿੱਲੇ ਜ਼ਮੀਨ ਲਈ ਸੀ ਪਤਾ ਨਹੀਂ ਫਿਰੋਜ਼ਪੁਰ ਦੇ ਬੰਦੇ ਨੇ, ਪਾਈਪ ਲਾਈਨਾਂ ਕਰਾ ਇੰਨਾ ਸੋਹਣਾ ਫਾਰਮ ਹਾਊਸ ਬਣਾਇਆ ਤਾਂ ਉਹ ਸਾਰਾ ਵਿੱਚੇ ਰੋੜ ਲੈ ਗਿਆ।
ਹਾਂ ਜੀ ਹਾਂ, ਸਾਰਾ ਵਿੱਚ ਹੀ ਹੋ ਗਿਆ ਬਾਈ, ਸਾਹਮਣੇ ਹੀ ਦੇਖਣਾ, ਦੇਖੋ ਉਹ ਖੇਤ ਖਤਮ ਹੀ ਹੋ ਗਿਆ, ਉਹ ਕਿਸੇ ਪਾਸੇ ਮਿੱਟੀ ਨਾਲ ਨਹੀਂ ਭਰਨੀ ਹੈਗੀ।
ਹਾਂਜੀ ਹਾਂਜੀ ਹਾਂਜੀ, ਹਜੇ ਬਹੁਤ ਏਕੜ ਪਿਆ ਹਲੇ, ਮੈਂ ਕਹਿੰਦਾ ਹਜ਼ਾਰਾਂ ਦੀ ਗਿਣਤੀ 'ਚ ਪਿਆ ਕੰਮ ਹਲੇ।
ਬਹੁਤ ਪਿਆ ਹੈਗਾ ਬਾਈ ਇਹ ਖਤਮ ਕਰਕੇ। ਹਜੇ ਹਜੇ ਪਾਲ ਬਾਈ ਕਹਿੰਦਾ ਇੱਕ ਇੱਥੇ ਪਿੰਡ ਹੋਰ ਹੈ ਰਸੂਲਪੁਰ, ਇੱਥੇ ਪੰਜ ਸੱਤ ਜਿੰਨੇ ਵੀ ਦਿਨ ਲਾ ਕੇ ਜਦੋਂ ਕਲੀਅਰ ਹੋ ਗਿਆ ਉੱਥੇ ਲਾਉਣੇ ਨੇ ਕਹਿੰਦਾ।
ਚਲੋ ਸੋ ਚੱਲਦੇ ਹਾਂ ਜੀ ਹੁਣ ਘਰ ਨੂੰ। ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ। ਬਾਕੀ ਜ਼ਰੂਰ ਗੇੜਾ ਮਾਰਿਓ ਜੀ।